ਰਹੋ ਐਂਡ ਤੱਕ ਵੀਡੀਓ ਤੇ। ਤੇ ਬਾਈ ਨਾਲੇ ਸ਼ੇਅਰ ਮਾਰ ਦਿਓ ਵੀਡੀਓ ਨੂੰ ਚਲਦੀ ਚਲਦੀ ਨੂੰ। ਅੱਠ ਸੌ ਪਚਵੰਜਾ ਆ ਗਿਆ ਜੀ। ਤੇ ਟਾਇਰਾਂ ਦੀ ਗੱਲ ਕਰੀ ਜਾਵੇ, ਟਾਇਰ ਸੱਤਰ ਤੋਂ ਪਚੱਤਰ ਪੈਸੇ ਨੇ, ਅਪੋਲੋ ਦੇ ਟਾਇਰ ਨੇ ਬਾਈ, ਚੌਦਾਂ ਨੌ ਅਠਾਈ ਵਾਲੇ, ਚੌਦਾਂ ਨੌ ਅਠਾਈ ਵਾਲੇ, ਪ੍ਰੈਸ਼ਰ ਕਟਾਈ ਹੈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੋਲਾਂ ਮਾਡਲ ਹੈ, ਪੰਜ ਲੱਖ ਪੰਦਰਾਂ ਹਜ਼ਾਰ ਰੇਟ ਹੈ ਬਾਈ ਜੀ, ਹਰਿਆਣਾ ਨੰਬਰ ਹੈ। ਟਰੈਕਟਰ ਦੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਹੈ, ਪੂਰਾ ਕੈਮ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਪੈਂਤੀ ਦਾ ਜੀ, ਦੇਖ ਸਕਦੇ ਹੋ, ਪੂਰਾ ਕੈਮ ਟਰੈਕਟਰ ਹੈ, ਸਾਈਡ ਗੇਅਰ ਹੈ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਪੈਣੇ ਅੱਸੀ ਪਚਾਸੀ ਪੈਸੇ ਬਾਈ ਐਮ ਆਰ ਐਫ ਦੇ, ਸੋਲਾਂ ਤੇਰਾਂ ਛੇ ਅਠਾਈ ਵਾਲੇ। ਅਗਲੇ ਟਾਇਰ ਪਏ ਨੇ ਬਾਈ ਜੀ ਅੱਧੇ। ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਨੌ ਮਾਡਲ ਹੈ, ਦੋ ਲੱਖ ਪਚੱਤਰ ਹਜ਼ਾਰ ਰੇਟ ਹੈ ਬਾਈ, ਹਰਿਆਣਾ ਨੰਬਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਕੈਮ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਜੀ, F A reverse P T O ਹੈ। ਤੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਅੱਸੀ ਤੋਂ ਪਚਾਸੀ ਪੈਸੇ, ਸੈਂਟਰ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਜੇ ਮਾਡਲ ਦੀ ਗੱਲ ਕੀਤੀ ਜਾਵੇ, ਵੀਹ ਮਾਡਲ ਹੈ, ਛੇ ਲੱਖ ਪੈਂਤੀ ਹਜ਼ਾਰ ਰੇਟ ਹੈ ਬਾਈ ਜੀ ਇਹਦਾ, ਛੇ ਲੱਖ ਪੈਂਤੀ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਕੈਮ ਟਰੈਕਟਰ ਹੈ। ਤੇ ਅੱਗੇ ਆ ਗਿਆ ਇੰਡੋ ਫਾਰਮ ਜੀ ਤੀਹ ਪਚਵੰਜਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਨਵਾਂ ਟਰੈਕਟਰ ਪਿਆ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਜੀ ਚੌਕੜਾ ਪਏ ਨੇ ਰੁਪਈਆ, ਅਪੋਲੋ ਦੇ ਟਾਇਰ ਨੇ ਤੇ ਚੌਦਾਂ ਨੌ ਅਠਾਈ ਵਾਲੇ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਬਣ ਕੇ, ਜਿਹੜੇ ਜੁੜੀ ਜਾਂਦੇ ਹੋ, ਸ਼ੇਅਰ ਮਾਰਦੇ ਹੋ ਚਲਦੀ ਚਲਦੀ ਵੀਡੀਓ ਨੂੰ। ਤੇ ਬਾਈ ਮਾਡਲ ਆ ਗਿਆ ਭਰਾ ਇਹ, ਚਾਰ ਲੱਖ ਸੱਠ ਹਜ਼ਾਰ ਰੇਟ ਹੈ ਇਹਦਾ, ਹਰਿਆਣਾ ਨੰਬਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਡਬਲ ਡਿਸਟ੍ਰੀਬਿਊਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਜੀ ਪੈਂਤੀ ਦਾ ਸੋਨਾਲੀਕਾ ਸਿਕੰਦਰਾ ਐਚ ਡੀ ਐਮ ਤੇ ਉਨਤਾਲੀ ਐਚ ਪੀ ਹੈ। ਤੇ ਜੇ ਟਾਇਰਾਂ ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਚੌਕੜਾ ਪਏ ਨੇ ਰੁਪਈਆ ਬਾਈ ਜੀ, ਤੇਰਾਂ ਸੌ ਅਠਾਈ ਵਾਲੇ ਟਾਇਰ ਨੇ, ਅਪੋਲੋ ਦੇ ਟਾਇਰ ਨੇ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੈਸ਼ਰ ਕਟਾਈ ਹੈ। ਤੇ ਮਾਡਲ ਦੀ ਗੱਲ ਕਰੀਏ ਇਹਦੇ, ਮਾਡਲ ਤੇਈ ਹੈ, ਪੰਜ ਲੱਖ ਪੱਚੀ ਹਜ਼ਾਰ ਰੇਟ ਹੈ ਮਿੱਤਰੋ, ਪੰਜ ਲੱਖ ਪੱਚੀ ਹਜ਼ਾਰ ਰੇਟ ਹੈ ਟਰੈਕਟਰ ਦਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਪੈਂਤੀ ਦਾ ਸੋਨਾਲੀਕਾ ਫੇਰ ਜੀ, ਟਰੈਕਟਰ ਚੈੱਕ ਕਰ ਸਕਦੇ ਹੋ, ਸਾਦੀ ਕਟਾਈ 'ਚ ਹੈ, ਸੈਂਟਰ ਗੇਅਰ ਹੈ। ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਪਏ ਨੇ ਮਗਰਲੇ ਸੱਠ ਪੈਂਹਠ ਪੈਸੇ, ਤੇਰਾਂ ਸੇ ਅਠਾਈ ਵਾਲੇ, ਤੇ ਅਗਲੇ ਟਾਇਰ ਪਏ ਨੇ ਅੱਧੇ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਇੱਕ ਨਾ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਮਾਰ ਦਿਓ। ਅੱਠ ਮਾਡਲ ਹੈ, ਦੋ ਲੱਖ ਪੰਤਾਲੀ ਹਜ਼ਾਰ ਰੇਟ ਹੈ ਬਾਈ ਜੀ ਇਹਦਾ, ਦੋ ਲੱਖ ਪੰਤਾਲੀ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਜੀ ਸੱਠ ਦਾ ਸੋਨਾਲੀਕਾ ਐਮ ਐਮ, ਤਿੰਨ ਸਿਲੰਡਰ ਹੈ, ਸਾਈਡ ਗੇਅਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਬਾਈ ਸੱਠ ਤੋਂ ਪੈਂਹਠ ਪੈਸੇ, ਗੁੱਡੀਅਰ ਦੇ ਟਾਇਰ ਨੇ, ਸੋ ਤੇਰਾਂ ਸੌ ਅਠਾਈ ਵਾਲੇ। ਟਰੈਕਟਰ ਚੈੱਕ ਕਰ ਸਕਦੇ ਹੋ, ਪੂਰਾ ਕਾਇਮ ਟਰੈਕਟਰ ਹੈ ਤੇ
ਬਾਈ ਵੀਡੀਓ ਨਾ ਬਣਾਈ ਜਾਂਗਾ।
ਕਾਇਮ ਟਰੈਕਟਰ ਹੈ, ਨੌ ਮਾਡਲ ਹੈ, ਦੋ ਲੱਖ ਪਚੱਤਰ ਹਜ਼ਾਰ ਰੇਟ ਹੈ, ਦੋ ਲੱਖ ਪਚੱਤਰ ਹਜ਼ਾਰ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ ਐਸ ਤਿੰਨ ਸੌ ਪੰਜਾਹ, ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਸੈਂਟਰ ਗੇਅਰ ਆ। ਟਾਇਰਾਂ ਦੀ ਗੱਲ ਕਰੀਏ, ਟਾਇਰ ਅੱਸੀ ਤੋਂ ਪਚਾਸੀ ਪੈਸੇ, ਤੇਰਾਂ ਮਾਡਲ ਆ ਗਿਆ, ਦੋ ਲੱਖ ਪਚਵੰਜਾ ਹਜ਼ਾਰ ਬਾਈ ਜੀ ਰੇਟ ਹੈ ਇਹਦਾ, ਦੋ ਪਚਵੰਜਾ ਰੇਟ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਸਿੰਪਲ ਕੱਪੜੇ ਵਾਲੀ ਸਾਥੀ ਹੈ। ਤੇ ਮੂਹਰੇ ਆ ਗਿਆ ਜੀ ਆਪਣੇ ਸੋਨਾਲੀਕਾ ਸੱਤ ਸੌ ਪੰਜਾਹ ਜੀ, ਸਿਕੰਦਰਾ H D M. Tractor check ਕਰ ਸਕਦੇ ਹੋ ਬਾਈ ਜੀ। ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਅੱਸੀ ਤੋਂ ਪਚਾਸੀ ਪੈਸੇ, ਵੇਟ ਬੂਟ ਲੱਗੇ ਹੋਏ ਨੇ ਤੇ ਅਪੋਲੋ ਦੇ ਟਾਇਰ ਨੇ ਸੋਲਾਂ ਨੌ ਅਠਾਈ ਵਾਲੇ ਬਾਈ। ਤੇ ਬਿਲਕੁਲ ਐਨ ਸ਼ੋਰੂਮ ਕੰਡੀਸ਼ਨ ਚ ਟਰੈਕਟਰ ਹੈ। ਤੇ ਮਾਡਲ ਆ ਗਿਆ ਅਠਾਰਾਂ ਤੇ ਪੰਜ ਲੱਖ ਦਸ ਹਜ਼ਾਰ ਰੇਟ ਹੈ ਬਾਈ ਜੀ ਇਹਦਾ। ਹਰਿਆ ਪੰਜਾਬ ਨੰਬਰ ਹੈ ਇਹ, ਪੰਜਾਬ ਨੰਬਰ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਜੀ ਐਫ ਈ ਤੇ ਫੋਰ ਸਟਾਰ ਹੈ, ਰਿਵਰਸ ਪੀਟੀਓ ਹੈ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਬਾਈ ਚੌਕੜਾ ਪਏ ਨੇ ਰੁਪਈਆ, ਜੇ ਕਿ ਸੋਨਾ ਨੰਬਰ ਵਨ ਦੇ ਟਾਇਰ ਨੇ ਚੌਦਾਂ ਨੌ ਅਠਾਈ ਵਾਲੇ। ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ, ਚੌਦਾਂ ਮਾਡਲ ਹੈ, ਕ੍ਰੋਸ ਕਰਦਾ ਇੰਜਨ ਹੈ ਤੇ ਰੇਟ ਚਾਰ ਲੱਖ ਪਚਾਸੀ ਹਜ਼ਾਰ। ਹਰਿਆਣਾ ਨੰਬਰ ਹੈ ਬਾਈ, ਹਰਿਆਣਾ ਨੰਬਰ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਪ੍ਰੀਤ ਜੀ ਸੱਠ ਉਣੰਜਾ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਹੈ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਇਹਦੇ ਬਈ ਸੱਤਰ ਤੋਂ ਪਚੱਤਰ ਪੈਸੇ ਤੇ ਸੋਲਾਂ ਨੌ ਅਠਾਈ ਵਾਲੇ ਬੀ ਕੇ ਟੀ ਦੇ। ਤੇ ਟਰੈਕਟਰ ਤੁਸੀਂ ਬਿਲਕੁਲ ਚੈੱਕ ਕਰ ਸਕਦੇ ਹੋ। ਤੇ ਜੇ ਮਾਡਲ ਦੀ ਗੱਲ ਕਰੀਏ, ਵੀਹ ਮਾਡਲ ਹੈ, ਚਾਰ ਲੱਖ ਪਚੱਤਰ ਹਜ਼ਾਰ ਰੇਟ ਹੈ ਬਾਈ, ਚਾਰ ਲੱਖ ਪਚੱਤਰ ਹਜ਼ਾਰ ਰੇਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੇਖ ਸਕਦੇ ਹੋ, H D M Sikandra, side gear ਹੈ। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਬਾਈ ਜੀ ਪਏ ਨੇ ਇਹਦੇ ਸੱਤਰ ਪਚੱਤਰ ਪੈਸੇ, ਅਪੋਲੋ ਦੇ ਟਾਇਰ ਨੇ ਤੇ ਵੇਟ ਬੂਟ ਲੱਗੇ ਹੋਏ ਨੇ। ਤੇ ਮਾਡਲ ਇਹ ਆ ਗਿਆ, ਮਾਡਲ ਆ ਗਿਆ ਅਠਾਰਾਂ, ਚਾਰ ਲੱਖ ਪਚਾਨਵੇਂ ਹਜ਼ਾਰ ਬਾਈ ਜੀ ਰੇਟ ਹੈ ਇਹਦਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਇੱਕ ਸ਼ੇਅਰ ਮਾਰ ਦਿਓ ਬਾਈ, ਜਿੰਨੇ ਕੁ ਜੁੜੇ ਹੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਮਾਰ ਦਿਓ। ਮੂਹਰੇ ਆ ਗਿਆ ਜੀ ਸੋਨਾਲੀਕਾ ਪੈਂਤੀ ਦਾ ਟਰੈਕਟਰ, ਤੁਸੀਂ ਦੇਖ ਸਕਦੇ ਹੋ, ਸਾਈਡ ਗੇਅਰ ਹੈ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਬਾਈ ਜੀ ਅੱਧੇ ਨੇ, ਅਗਲੇ ਟਾਇਰ ਪਏ ਨੇ ਰੁਪਈਆ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੱਤ ਮਾਡਲ ਆ ਗਿਆ, ਦੋ ਲੱਖ ਪੰਦਰਾਂ ਹਜ਼ਾਰ ਰੇਟ ਹੈ ਬਾਈ ਜੀ। ਤੇ ਅਠਾਈ ਤੱਕ ਪਾਸਿੰਗ ਪਈ ਆ ਟਰੈਕਟਰ ਦੀ, ਅਠਾਈ ਤੱਕ ਪਾਸਿੰਗ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਪੈਂਤੀ ਦਾ ਆ ਗਿਆ ਜੀ ਸੋਨਾਲੀਕਾ, ਟਰੈਕਟਰ ਚੈੱਕ ਕਰ ਸਕਦੇ ਹੋ ਬਿਲਕੁਲ।
ਸਾਈਡ ਗੇਅਰ ਹੈ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਨੇ ਚੌਕੜਾ ਰੁਪਈਆ ਬਾਈ ਜੀ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮਾਡਲ ਆ ਗਿਆ ਪੰਦਰਾਂ, ਤਿੰਨ ਲੱਖ ਪਝੱਤਰ ਹਜ਼ਾਰ ਮੁੱਲ ਹੈ ਬਾਈ ਜੀ, ਬਾਕੀ ਮੌਕੇ ਤੇ ਹੋ ਜੂ ਡਿਸਕਾਊਂਟ। ਡਬਲ ਡਿਸਟ੍ਰੀਬਿਊਟਰ ਹੈ, ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ। ਤੇ ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਐਫ ਏ ਰਿਵਰਸ ਪੀਟੀਓ ਤੇ ਟਰੈਕਟਰ ਬਿਲਕੁਲ ਸਾਫ਼ ਪਿਆ, ਸੈਂਟਰ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਸੱਠ ਤੋਂ ਪੈਂਹਠ ਪੈਸੇ ਪਏ ਨੇ ਚੌਕੜਾ ਬਾਈ ਜੀ, ਅਪੋਲੋ ਦੇ ਟਾਇਰ ਨੇ ਤੇ ਚੌਦਾਂ ਨੌ ਅਠਾਈ ਵਾਲੇ। ਤੇ ਕ੍ਰਾਸ ਕਰਦਾ ਇੰਜਨ ਆ ਬਾਈ, ਤੇਰਾਂ ਮਾਡਲ ਹੈ ਤੇ ਚਾਰ ਲੱਖ ਪੈਂਹਠ ਹਜ਼ਾਰ ਬਾਈ ਰੇਟ ਹੈ। ਤੇ ਇੱਕ ਨਾ ਬਾਈ ਜਿੰਨੇ ਕੁ ਜੁੜੇ ਹੋ ਬਾਈ ਬਣ ਕੇ ਸ਼ੇਅਰ ਮਾਰ ਦਿਓ ਵੀਰ ਬਣ ਕੇ ਵੀਡੀਓ ਨੂੰ, ਹਨਾ, ਵੀ ਗਾਹਾਂ ਦੀ ਗਾਹਾਂ ਜੁੜ ਜਾਣ ਬਾਈ ਬਣ ਕੇ, ਕਰ ਦਿਓ ਸੌ ਕੁ ਬੰਦਾ ਜੋੜ ਲਓ ਕਰਾਂ ਵੀਰ ਬਣ ਕੇ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਕੈਮ ਟਰੈਕਟਰ। ਤੇ ਮੂਹਰੇ ਆ ਗਿਆ ਬਵੰਜਾ ਜ਼ੀਰੋ ਚਾਰ ਜੌਂਡੀਅਰ, ਟਰੈਕਟਰ ਚੈੱਕ ਕਰ ਸਕਦੇ ਹੋ ਜੀ ਤੁਸੀਂ। ਤੇ ਸਾਈਡ ਗੇਅਰ ਹੈ ਤੇ ਅਲੱਗ ਤੋਂ ਕਲੱਚ ਵਾਲਾ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰ ਪਏ ਨੇ ਸੱਤਰ ਤੋਂ ਪਝੱਤਰ ਪੈਸੇ ਬਾਈ ਚੌਕੜਾ ਐਮ ਆਰ ਐਫ ਦੇ ਤੇ ਚੌਦਾਂ ਨੌ ਅਠਾਈ ਵਾਲੇ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਥ੍ਰੀ ਸਪੀਡ ਹੈ, ਦੋ ਹਜ਼ਾਰ ਦਸ ਮਾਡਲ ਹੈ, ਚਾਰ ਲੱਖ ਪੰਦਰਾਂ ਹਜ਼ਾਰ ਰੇਟ ਹੈ ਇਹਦਾ। ਤੇ ਸਾਊਂਡ ਸਿਸਟਮ ਵਿੱਚੇ ਜਾਊ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਨੌ ਸੌ ਸੱਠ ਐਫ ਏ, ਦੇਖ ਸਕਦੇ ਹੋ, ਰਿਵਰਸ ਪੀਟੀਓ ਹੈ, ਪ੍ਰੈਸ਼ਰ ਕਟਾਈ ਹੈ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ, ਸਾਊਂਡ ਸਿਸਟਮ ਵਿੱਚੇ ਜਾਊ, ਫਾਈਬਰ ਦੀ ਹੁੱਡ ਲੱਗੀ ਹੋਈ ਹੈ। ਤੇ ਜੇ ਟਾਇਰਾਂ ਦੀ ਗੱਲ ਕੀਤੀ ਜਾਵੇ, ਮਗਰਲੇ ਟਾਇਰ ਪਏ ਨੇ ਬਾਈ ਸੱਠ ਸੱਤਰ ਪੈਸੇ ਤੇ ਐਮ ਆਰ ਐਫ ਦੇ ਟਾਇਰ ਨੇ ਬਾਈ। ਤੇ ਅਗਲੇ ਟਾਇਰ ਪਏ ਨੇ ਬਾਈ ਜੀ ਸੱਠ ਸੱਤਰ ਪੈਸੇ, ਐਮ ਆਰ ਐਫ ਦੇ ਸੋਲਾਂ ਨੌ ਅਠਾਈ ਵਾਲੇ ਟਾਇਰ ਨੇ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਜੇ ਮਾਡਲ ਦੀ ਗੱਲ ਕਰੀਏ, ਅਠਾਰਾਂ ਮਾਡਲ ਹੈ, ਪੰਜ ਲੱਖ ਪੰਦਰਾਂ ਹਜ਼ਾਰ ਰੇਟ ਹੈ ਬਾਈ ਇਹਦਾ, ਪੰਜ ਪੰਦਰਾਂ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸਵਰਾਜ ਜੀ ਸੱਤ ਸੌ ਪੈਂਤੀ ਐਫ ਏ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਕਾਇਮ ਟਰੈਕਟਰ ਹੈ ਤੇ ਸੈਂਟਰ ਗੇਅਰ ਹੈ। ਤੇ ਜੇ ਮਾਡਲ ਦੀ ਗੱਲ ਕਰੀਏ, ਨੜਿਨਵੇਂ ਮਾਡਲ ਹੈ, ਇੱਕ ਲੱਖ ਪੈਂਹਠ ਹਜ਼ਾਰ ਬਾਈ ਰੇਟ ਹੈ ਇਹਦਾ, ਇੱਕ ਪੈਂਹਠ ਰੇਟ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਜੋ ਹੋਰ ਦਿਖਾ ਦਿੰਦੇ ਆ ਬਾਈ। ਤੇ ਬਾਈ ਜਿੰਨੇ ਵੀ ਜੁੜੇ ਹੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ, ਹਨਾ। ਇੱਕ ਸ਼ੇਅਰ ਮਾਰ ਦਿਆ ਕਰੋ ਵੀਡੀਓ ਨੂੰ ਬਾਈ ਬਣ ਕੇ ਚੱਲਦੀ ਚੱਲਦੀ ਨੂੰ, ਵੀ ਅੱਗੇ ਜੁੜ ਜਾਣ। ਅਗਲੀ ਅਗਲੀ ਵੀਡੀਓ ਤੇ ਜੁੜਦੇ ਆ ਆਪਾਂ, ਅਗਲੀ ਵਾਰ ਲਾਈਵ ਤੇ ਜੁੜਦੇ ਆ। ਧੰਨਵਾਦ ਜੀ।